ਜਦੋਂ ਤੁਹਾਨੂੰ ਬਾਜ਼ਾਰ ਦੇ ਵਿੱਚ ਟੱਕਰਦਾ ਤੁਹਾਡਾ ਮਾਮਾ, ਕੀ ਸੀਨ ਸੀਗਾ ਉਹ, ਕੀ ਕਹਿੰਦਾ ਗਾ ਉਹ?
ਹਾਂਜੀ। ਵੀਰੇ, ਮੈਨੂੰ ਉਹਨੇ ਇਹੀ ਗੱਲ ਕਹੀ ਕਿ ਤੂੰ ਸਭ ਕੁਛ ਛੱਡ ਕੇ ਨਾ ਤੇ ਮੇਰੇ ਨਾਲ ਵਿਆਹ ਕਰਾ ਲਾ, ਮੈਂ ਆਪਣੇ ਕੋਲ ਹੀ ਤੈਨੂੰ ਰੱਖ ਲੂੰਗਾ।
ਹੂੰ। ਅੱਛਾ।
ਮੈਂ ਤੇਰੀ ਮਾਮੀ ਨਾਲ ਗੱਲ ਕਰ ਲਈ ਆ ਕਿ ਆਪਾਂ ਇਕੱਠੇ ਰਹਿ ਲਾਂਗੇ।
ਹੂੰ।
ਤੇ ਮੈਂ ਕਿਹਾ ਕਿ ਤੂੰ ਦਿਮਾਗ ਖਰਾਬ ਹੋ ਗਿਆ ਹੈ। ਕਹਿੰਦੇ ਫਿਰ ਜੇ ਤੂੰ ਮੇਰੀ ਨਹੀਂ ਨਾ ਹੋ ਸਕਦੀ, ਫਿਰ ਮੈਂ ਤੈਨੂੰ ਕਿਸੇ ਹੋਰ ਦੀ ਵੀ ਨਹੀਂ ਹੋਣ ਦੇਣਾ ਹੈਗਾ, ਮੈਂ ਤੈਨੂੰ ਮਾਰ ਦੇਣਾ, ਮੈਂ ਖੁਦ ਵੀ ਮਰ ਜਾਣਾ ਹੈ। ਮੈਨੂੰ ਇਹ ਨਹੀਂ ਸੀ, ਮੈਨੂੰ ਇਹ ਕਿ ਜਾਣ ਕੇ ਡਰਾਵੇ ਦਿੰਦਾ ਹੈ ਮੈਨੂੰ, ਤੇ ਮੈਂ ਇਹਨੇ ਕੀ ਕਰ ਲੈਣਾ ਹੈ।
ਬਈ ਇਹਨੇ ਕੀ ਕਰਨਾ, ਤੁਹਾਨੂੰ ਕਹਿੰਦਾ ਰਹਿੰਦਾ ਸੀ ਤੂੰ ਮੇਰੀ ਹੋ ਜਾ।
ਹਾਂਜੀ, ਬਹੁਤ ਜ਼ਿਆਦਾ ਪ੍ਰੈਸ਼ਰ ਮੇਰੇ 'ਤੇ ਪਾਉਂਦਾ ਰਿਹਾ। ਮੈਂ
ਮਾਮਾ ਹੀ ਇਹ ਗੱਲ ਕਹਿੰਦਾ ਰਹਿੰਦਾ ਸੀਗਾ ਵੀ ਮੇਰੀ ਹੋ ਜਾ ਤੂੰ।
ਹਾਂਜੀ ਵੀਰੇ।
ਅੱਛਾ।
ਇੰਨੇ ਚਿਰ ਨੂੰ ਮੈਂ ਪਾਰਲਰ 'ਤੇ ਚਲ ਜਾਂਦੀ ਹਾਂ।
ਹੂੰ।
ਪਾਰਲਰ ਤੋਂ ਬਾਅਦ ਮਤਲਬ ਕਿ ਮਹੀਨਾ ਵੀਰੇ ਐਵੇਂ ਨਿਕਲ ਗਿਆ। ਫਿਰ ਜਿਹੜੇ ਵੀਰੇ ਨੇ ਮੈਨੂੰ ਮਤਲਬ ਕਿ ਕੰਮ ਸਿਖਾਇਆ ਹੈ ਨਾ ਪਾਰਲਰ ਦਾ, ਮੈਂ ਉਸੇ ਵੀਰੇ ਨੂੰ ਹਾਰ ਕੇ ਕਹਿ ਹੀ ਦਿੱਤਾ ਕਿ ਵੀਰੇ, ਮੈਨੂੰ ਇੱਦਾਂ ਕਰਕੇ ਨਾ ਮੇਜਰ ਮਾਮਾ ਜੀ ਬਹੁਤ ਜ਼ਿਆਦਾ ਸਤਾਉਣ ਡੇ ਆ।
ਹੂੰ। ਹੂੰ।
ਕਹਿੰਦੇ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਮੈਂ ਕਿਹਾ ਮੈਨੂੰ ਮੈਂ ਡਰ ਗਈ ਸੀ ਥੋੜ੍ਹਾ ਜਿਹਾ।
ਹੂੰ।
ਕਹਿੰਦੇ ਕੋਈ ਗੱਲ ਨਹੀਂ, ਆਪਾਂ ਰਿਪੋਰਟ ਲਿਖਾ ਦਿੰਦੇ ਹਾਂ, ਇਹ 'ਚ ਕਾਹਦੀ ਗੱਲ ਆ।
ਅੱਛਾ। ਹਾਂ।
ਆਪਾਂ ਫੇਰ ਗਏ ਹਾਂ, ਆਪਾਂ ਰਿਪੋਰਟ ਲਿਖਾਉਣ ਵਾਸਤੇ ਗਏ ਹਾਂ।
ਇਹ ਰਿਪੋਰਟ ਦੂਜੀ ਵਾਰੀ ਕਰਾਉਂਦੇ ਹੋ ਤੁਸੀਂ?
ਦੂਸਰੀ ਵਾਰ ਹੋ ਗਈ ਸੀ।
ਅੱਛਾ।
ਦੂਸਰੀ ਵਾਰ ਜਦੋਂ ਰਿਪੋਰਟ ਹੋਈ ਆ ਤੇ ਉਹ ਥਾਣੇਦਾਰ ਸੀ ਤੇ ਉਹਨੇ ਫਿਰ ਮੈਨੂੰ ਕਹਿ ਹੀ ਦਿੱਤਾ, ਕਹਿੰਦੇ ਕਿ ਪਿੰਦਰ ਤੂੰ ਦੁਬਾਰਾ ਆ ਗਈ ਆ, ਇੱਦਾਂ ਇਕੱਲੀ ਨੂੰ ਕੋਈ ਨਹੀਂ ਜੀਣ ਦਿੰਦਾ ਹੈਗਾ, ਨਹੀਂ ਤੇ ਵਾਪਸ ਚੱਲ ਜਾ, ਨਹੀਂ ਤੇ ਕੋਈ ਦੇਖ ਕੇ ਤੂੰ ਆਪਣਾ ਵਿਆਹ ਕਰਾ ਲਾ।
ਹੂੰ। ਹੂੰ। ਅੱਛਾ, ਇਹ ਥਾਣੇਦਾਰ ਦੇ ਬੋਲ ਸੀਗੇ।
ਹਾਂ, ਕਿ ਤੈਨੂੰ ਕਿਸੇ ਨੇ ਨਹੀਂ ਜੀਣ ਦੇਣਾ ਹੈਗਾ, ਕਿ ਕੋਈ ਨਹੀਂ ਲੇਡੀਜ਼ ਨੂੰ ਜੀਣ ਨਹੀਂ ਦਿੰਦਾ ਹੈਗਾ ਪਿੰਦਰ।
ਹੂੰ। ਹੂੰ।
ਤੇ ਉਹ ਹੈ ਵੀ ਮੈਂਟਲ ਆ, ਫੌਜੀ ਹੈਗਾ ਏ ਉਹ।
ਹੂੰ।
ਮੈਂ ਚੁੱਪ ਕੀਤੀ ਰਹਿ ਗਈ, ਮੈਂ ਆਪਣੀ ਦਰਖਾਸਤ ਦੇ ਕੇ ਮੈਂ ਘਰੇ ਚਲ ਗਈ ਹਾਂ।
ਜਦੋਂ ਥਾਣੇਦਾਰ ਨੇ ਕਿਹਾ ਕਿ ਤੂੰ ਵਿਆਹ ਕਰਵਾ ਲਾ, ਫੇਰ?
ਫਿਰ ਵੀਰੇ ਮੈਂ ਕੁਛ ਨਹੀਂ, ਉਹਨਾਂ ਨੂੰ ਕੋਈ ਜਵਾਬ ਨਹੀਂ ਦਿੱਤਾ ਹੈਗਾ ਤੇ ਮੈਂ ਦਰਖਾਸਤ ਦਵਾ ਕੇ ਤੇ ਘਰੇ ਆ ਗਏ ਆਪਾਂ।
ਹੂੰ। ਅੱਛਾ।
ਤੇ ਉਦੋਂ ਰਸਤਾ ਖੁੱਲਿਆ ਸੀ।
ਕਰਤਾਰਪੁਰ ਕੋਰੀਡੋਰ।
ਹਾਂਜੀ, ਰਸਤਾ ਖੁੱਲਿਆ ਹੋਇਆ ਸੀ।
ਹੂੰ।
ਸਾਰੀ ਪੁਲਿਸ ਮੇਰੇ ਖਿਆਲ ਨਾਲ ਉੱਥੇ ਲੱਗੀ ਹੋਈ ਸੀ ਉਸ ਟਾਈਮ 'ਤੇ ਡਿਊਟੀ 'ਤੇ।
ਹੂੰ।
ਤੇ ਮੈਨੂੰ ਨਹੀਂ ਪਤਾ ਕਿ ਉਹਨਾਂ ਨੇ ਇਹਨੂੰ ਫੜਿਆ ਏ, ਜੇਲ੍ਹ 'ਚ ਪਾਇਆ ਏ ਕਿ ਨਹੀਂ। ਵੀਰੇ, ਮੈਨੂੰ ਕੁਛ ਨਹੀਂ ਪਤਾ ਲੱਗਾ।
ਹੂੰ।
ਪੰਦਰਾਂ ਵੀਹ ਦਿਨ ਇਸ ਤਰ੍ਹਾਂ ਨਿਕਲ ਗਏ ਆ ਤੇ ਮੈਨੂੰ ਇਹਦੇ ਧਮਕੀ ਭਰੇ ਫੋਨ ਆਉਂਦੇ ਹੀ ਰਹੇ ਹਮੇਸ਼ਾ ਹੀ।
ਹੂੰ। ਤੁਹਾਡੇ ਨੰਬਰ ਤੇ ਵਾਰ-ਵਾਰ ਫੋਨ ਕਰਦਾ।
ਬਾਰ-ਬਾਰ ਨੰਬਰ 'ਤੇ ਫੋਨ ਮੈਨੂੰ ਆਉਂਦਾ ਰਿਹਾ ਕਿ ਮੈਂ ਤੈਨੂੰ ਮਾਰ ਦੇਣਾ ਈ, ਮੈਂ ਤੈਨੂੰ ਇੱਥੇ ਮਾਰ ਦੇਣਾ, ਚਾਹੇ ਮੈਂ ਉੱਥੇ ਮਾਰ ਦੇਣਾ, ਤੈਨੂੰ ਮੈਂ ਕਿਤੇ ਵੀ ਵੇਖ ਲਿਆ ਮੈਂ ਤੈਨੂੰ ਮਾਰ ਦੇਣਾ ਹੈ। ਪਰ ਹਾਲੇ ਵੀ ਤੂੰ, ਹਾਂਜੀ, ਹਾਲੇ ਵੀ ਜੇ ਤੂੰ ਚਾਹੁੰਦੀ ਆ ਤਾਂ ਦਰਖਾਸਤ ਵਾਪਸ ਲੈ ਲਾ, ਨਹੀਂ ਤੇ ਮੈਂ ਤੈਨੂੰ ਮਾਰ ਦੇਣਾ ਹੈ।
ਅੱਛਾ, ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਲੱਗ ਗਿਆ। ਅੱਛਾ। ਹੂੰ।
ਮੈਂ ਚੁੱਪ ਕਰਕੇ ਮੈਂ ਕਿਹਾ ਕਿ ਕੋਈ ਗੱਲ ਨਹੀਂ, ਉਹ ਫੜ ਹੀ ਲੈਣਾ ਹੀ, ਕੁਛ ਨਹੀਂ ਹੁੰਦਾ।
ਹੂੰ।
ਤੇ ਮੇਰੇ ਖਿਆਲ ਨਾਲ ਹੈਗੇ ਸੀ ਗਿਆਰਾਂ, ਗਿਆਰ੍ਹਵਾਂ ਮਹੀਨਾ ਸੀ ਵੀਰੇ, ਸਤਾਰਾਂ ਤਾਰੀਖ ਸੀ ਦੋ ਹਜ਼ਾਰ ਉੱਨੀ ਦੀ।
ਜਦੋਂ ਗੋਲੀ ਮਾਰਨ ਤੁਹਾਡੇ ਕੋਲੇ ਆਉਂਦਾ ਮਾਮਾ।
ਹਾਂਜੀ, ਉਦੋਂ ਐਤਵਾਰ ਦਾ ਦਿਨ, ਉੱਦਾਂ ਮੈਂ ਸ਼ਹੀਦਾਂ ਸਾਹਿਬ ਜਾਂਦੀ ਹਾਂ, ਉਦੋਂ ਮੈਂ ਅਚਾਨਕ ਹੀ ਨਹੀਂ ਗਈ ਵੀਰੇ ਕਿ ਮੈਂ ਘਰੇ ਸੀ।
ਅੱਛਾ।
ਤੇ ਦੀਦੀ ਨੀਚੇ ਮਕਾਨ ਮਾਲਿਕ ਬਹੁਤ ਚੰਗੇ ਆ, ਬਹੁਤ ਹੀ ਜ਼ਿਆਦਾ।
ਹੂੰ।
ਮੈਂ ਨੀਚੇ ਜਦੋਂ ਗਈ ਹਾਂ ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਪਾਠ ਵਗੈਰਾ ਕਰ ਲਓ, ਕਿ ਦੀਦੀ ਨੂੰ ਲੈ ਕੇ ਗਏ ਆਪਰੇਸ਼ਨ ਥੀਏਟਰ 'ਚ, ਕਿ ਉਹਨਾਂ ਦੇ ਘਰ ਬੇਬੀ ਹੋਣ ਵਾਲਾ ਸੀ।
ਅੱਛਾ। ਅੱਛਾ।
ਤੇ ਕਹਿੰਦੇ ਪਿੰਦਰ ਤੂੰ ਇੱਦਾਂ ਕਰਕੇ ਤੂੰ ਕੋਠੇ 'ਤੇ ਜਾ ਕੇ ਨਾ ਤੂੰ ਪਾਠ ਕਰ ਸ਼ੁਰੂ ਕਰ ਲਾ, ਤੇ ਮੈਂ ਹੁਣੇ ਆਨੀ ਚਾਹ ਬਣਾ ਕੇ।
ਤੁਸੀਂ ਆਪਣੇ ਕਿਰਾਏਦਾਰਾਂ ਕੋਲੇ ਗਏ, ਉਹਨਾਂ ਦੇ ਕੁੜੀ ਕੋਲੇ ਬੱਚਾ ਹੋਣ ਵਾਲਾ ਸੀ।
ਮਕਾਨ ਮਾਲਿਕ, ਹਾਂਜੀ ਹਾਂਜੀ, ਮਕਾਨ ਮਾਲਿਕ ਕੋਲ।
ਹਾਂ, ਮਕਾਨ ਮਾਲਕਾਂ ਕੋਲੇ ਗਏ, ਉਹਨਾਂ ਦੇ ਬੱਚਾ ਹੋਣ ਵਾਲਾ ਸੀ।
ਹਾਂਜੀ।
ਅੱਛਾ।
ਤੇ ਮੈਂ ਇੰਨੇ ਚਿਰ ਨੂੰ ਵੀਰੇ ਉੱਪਰ ਆ ਗਈ ਹਾਂ। ਮੈਂ ਆਪ- ਆਪਣਾ ਦਰਵਾਜ਼ਾ ਰੂਮ ਦਾ ਥੋੜ੍ਹਾ ਜਿਹਾ ਭੇੜ ਲਿਆ ਹੈ ਤੇ ਮੈਂ ਦੁਪੱਟਾ ਲੈ ਕੇ ਤੇ ਮੈਂ ਪਾਠ ਕਰਨਾ ਸ਼ੁਰੂ ਕਰ ਲਿਆ।
ਹੂੰ। ਹੂੰ। ਅੱਛਾ।
ਇੰਨੇ ਚਿਰ ਨੂੰ ਮੈਨੂੰ ਮਤਲਬ ਕਿ ਇੱਕ ਗੋਲੀ ਦੀ ਆਵਾਜ਼ ਆਉਂਦੀ ਹੈ ਵਿਹੜੇ ਦੇ ਵਿੱਚ, ਕਿ ਉਹਨੇ ਦਨਾਲੀ ਲੈ ਕੇ ਆਇਆ ਸੀ ਬਾਰਾਂ ਬੋਰ ਦੀ।
ਅੱਛਾ। ਹੂੰ।
ਜਦੋਂ ਇੱਕ ਗੋਲੀ ਦੀ ਆਵਾਜ਼ ਆਈ ਹੈ ਤੇ ਮੈਂ ਬਹੁਤ ਡਰ ਗਈ। ਮੈਂ ਜਲਦੀ ਜਲਦੀ ਮਤਲਬ ਕਿ ਦਰਵਾਜ਼ਾ ਆਪਣੇ ਵੱਲੋਂ ਦਰਵਾਜ਼ਾ ਬੰਦ ਕਰਨ ਵਾਸਤੇ ਗਈ, ਉਹਨੇ ਮੈਨੂੰ ਧੱਕਾ ਦੇ ਦਿੱਤਾ ਹੈ।
ਹੂੰ। ਉਦੋਂ ਤੱਕ ਉਹ ਉੱਪਰ ਆ ਗਿਆ।
ਹਾਂਜੀ, ਚੁਬਾਰੇ 'ਚ ਹੀ ਸੀ ਮੈਂ।
ਤੁਸੀਂ ਉੱਪਰ ਚਵਾਰੇ 'ਚ ਰਹਿ ਰਹੇ ਸੀ। ਹੂੰ। ਪਹਿਲਾਂ ਇੱਕ ਫਾਇਰ ਉਹਨੇ ਥੱਲੇ ਗਰ- ਵਿਹੜੇ ਤੋਂ ਕੱਢਤਾ।
ਉੱਪਰ ਹੀ ਵੀਰੇ ਥੋੜ੍ਹਾ ਜਿਹਾ ਓਪਨ ਸੀ, ਉੱਪਰ ਹੀ ਕੀਤਾ ਹੋਇਆ ਸੀ ਫਿਰ।
ਅੱਛਾ। ਅੱਛਾ।
ਇੰਨੇ ਚਿਰ ਨੂੰ ਉਹਨੇ ਮੈਨੂੰ ਧੱਕਾ ਦਿੱਤਾ।
ਹੂੰ।
ਧੱਕਾ ਦੇਣ ਤੋਂ ਬਾਅਦ ਮੇਰਾ ਜਿਹੜਾ ਹੱਥ ਆ ਨਾ ਉਹਦੀ ਗਲ 'ਤੇ ਚਲੇ ਗਿਆ ਜਦੋਂ ਦਰਵਾਜ਼ਾ ਬੰਦ ਕਰਨ ਡਈ ਹਾਂ।
ਅੱਛਾ।
ਤੇ ਮੇਰੇ ਮੂੰਹ 'ਚ ਸਿਰਫ ਵੀਰੇ ਹਜੇ ਇਹੋ ਨਿਕਲਿਆ ਕਿ ਪਲੀਜ਼ ਇੱਦਾਂ ਨਾ ਕਰ, ਕਿ ਮੇਰੇ ਛੋਟੇ ਛੋਟੇ ਬੱਚੇ ਆ, ਮੈਂ ਕਦੇ ਨਾ ਕਦੇ ਉਹਨਾਂ ਦੇ ਕੋਲ ਜਾਊਂਗੀ, ਕਿ ਇੱਦਾਂ ਨਾ ਕਰ ਮੇਜਰ ਮਾਮਾ।
ਹੂੰ। ਹੂੰ।
ਉਹਨੇ ਮੇਰੇ ਵੀਰੇ ਇੱਕ ਨਹੀਂ ਸੁਣੀ, ਦੰਦਾਲੀ ਪੁੱਠੀ ਕਰਕੇ ਪਹਿਲਾਂ ਮੇਰੇ ਵੱਟ ਕੇ ਮਾਰ ਦਿੱਤੀ ਆ।
ਜੀ। ਅੱਛਾ।
ਮੈਂ ਜਦੋਂ ਥੱਲੇ ਡਿੱਗੀ, ਮੈਨੂੰ ਉਹਨੇ ਮਤਲਬ ਕਿ ਨਾਲ ਹੀ ਸ਼ੂਟ ਕਰ ਦਿੱਤਾ।
ਕਿੱਥੇ ਲੱਗਦੀ ਹੈ ਤੁਹਾਡੇ ਗੋਲੀ ਜਦੋਂ ਫਾਇਰ ਮਾਰਦਾ?
ਮੇਰੇ ਮੇਰੇ ਲੱਕ ਦੇ ਪਿੱਛੇ ਮੇਰਾ ਰੀੜ੍ਹ ਦੀ ਹੱਡੀ 'ਤੇ
ਅੱਛਾ।
ਗੋਲੀ ਲੱਗ ਜਾਂਦੀ ਆ। ਮੈਨੂੰ ਕੁਛ ਹੋਸ਼ ਨਹੀਂ ਆ, ਮਤਲਬ ਕਿ ਘੱਟੋ ਘੱਟ ਮੈਨੂੰ ਅੱਧੇ ਘੰਟੇ ਵਾਸਤੇ ਮਤਲਬ ਕਿ ਕੋਈ ਹੋਸ਼ ਨਹੀਂ ਹੁੰਦੀ।
ਹੂੰ।